ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਅੱਜ Diwali ਹੈ ਜੀ, ਸੋ Diwali ਦੀਆਂ ਲੱਖ ਲੱਖ ਵਧਾਈਆਂ, Bandi Chor Diwas ਦੀਆਂ ਲੱਖ ਲੱਖ ਵਧਾਈਆਂ। ਅਸੀਸ ਕੌਰ ਦੀ ਵੀ ਪਹਿਲੀ Diwali ਆ, ਸੋ ਅਸੀਂ ਗੁਰਦੁਆਰਾ ਸਾਹਿਬ ਜਾ ਰਹੇ ਹਾਂ, ਹਨਾ ਅਸੀਸ? ਸੋ ਗੁਰਦੁਆਰਾ ਸਾਹਿਬ ਜਾ ਰਹੇ ਹਾਂ ਜੀ। ਸੋ ਚਲੋ ਚੱਲੀਏ ਗੁਰਦੁਆਰਾ ਸਾਹਿਬ, ਮੱਥਾ ਟੇਕ ਕੇ ਆਈਏ। ਓਕੇ, ਪਹੁੰਚ ਗਿਆ ਜੀ ਗੁਰਦੁਆਰਾ ਸਾਹਿਬ, ਗੁਰਦੁਆਰਾ ਭਾਈ ਬਚਿੱਤਰ ਸਿੰਘ ਜੀ। ਤੇ Diwali ਦੀਆਂ, Bandi Chor Diwas ਦੀਆਂ ਤਿਆਰੀਆਂ ਚੱਲ ਰਹੀਆਂ ਨੇ ਗੁਰਦੁਆਰਾ ਸਾਹਿਬ। ਕਿੱਥੇ?
ਸੁਖ ਸਾਗਰ ਗੁਰਦੇਵ ਹੈ, ਸੁਖ ਸਾਗਰ ਗੁਰਦੇਵ ਹੈ। ਸੁਖ ਦੇ ਮੇਲ ਲੈ ਦੁਖਿਆਰੇ, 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 ਦੁਖਿਆਰੇ। ਸੁਖ ਸਾਗਰ ਗੁਰਦੇਵ ਹੈ, ਸੁਖ ਦੇ ਮੇਲ ਲੈ ਦੁਖਿਆਰੇ, ਸੁਖ ਦੇ ਮੇਲ ਲੈ। ਸਤਿਗੁਰ ਪੂਰਾ ਵੈਦ ਹੈ, ਪੰਜੇ ਰੋਗ ਅਸਾਧ ਨਿਵਾਰੇ, ਪੰਜੇ ਰੋਗ ਅਸਾਧ ਨਿਵਾਰੇ। ਪੁਰਸ਼ ਹੈ। ਆਸਨ ਅਭੰਗ ਉਪਮਾ ਅਨੰਦ, ਅਨੁਪਮ ਪ੍ਰਕਾਸ਼ ਨਿਸ ਦਿਨ ਆਨੰਦ। ਪੰਜੇ ਰੋਗ ਅਸਾਧ ਨਿਵਾਰੇ,
ਪੰਜੇ ਰੋਗ ਅਸਾਧ ਨਿਵਾਰੇ।
ਸਤਿਗੁਰ ਗੁਣੀ ਨਿਧਾਨ ਹੈ, ਕਰ ਬਖਸ਼।
ਵਾਹਿਗੁਰੂ।
Bandi Chor Diwas ਦੀਆਂ ਲੱਖ ਲੱਖ ਵਧਾਈਆਂ ਬਾਬਾ ਜੀ।
ਵਧਾਈਆਂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਚਰਨਾਂ ਵਿੱਚ ਕੋਟ ਕੋਟ ਪ੍ਰਣਾਮ। ਗੁਰਦੁਆਰਾ ਸ਼ਹੀਦ ਭਾਈ ਬਚਿੱਤਰ ਸਿੰਘ ਜੀ ਵਿਖੇ ਸਮੂਹ ਸਿੱਖ ਸੰਗਤਾਂ ਬੜੇ ਹੀ ਪਿਆਰ ਸਤਿਕਾਰ ਦੇ ਨਾਲ ਜੁੜ ਰਹੀਆਂ ਨੇ। ਸੋ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ। ਮਹਾਰਾਜ ਜੀ ਸਾਰਿਆਂ ਦੇ ਘਰਾਂ ਵਿੱਚ ਨਾਮਦਾਨ, ਗੁਰਸਿੱਖੀ ਜੀਵਨ, ਆਪਣੇ ਦਰ ਦਾ ਪਿਆਰ ਬਖਸ਼ ਕੇ ਨਿਵਾਜਣ। ਆਪ ਜੀ ਕੈਂਬਰਿਜ ਦੇ ਵਿੱਚ 15 ਵਿਲਿੰਗਟਨ ਸਟਰੀਟ, Cambridge, ਗੁਰਦੁਆਰਾ ਸ਼ਹੀਦ ਭਾਈ ਬਚਿੱਤਰ ਸਿੰਘ ਜੀ ਵਿਖੇ ਪਹੁੰਚੋ ਸਾਰੇ ਜਣੇ ਰਲ ਮਿਲ ਕੇ, ਤੇ ਬੜਾ ਆਨੰਦ ਆ ਰਿਹਾ। ਸੰਗਤਾਂ ਹੁੰਮ ਹੁਮਾ ਕੇ ਪਹੁੰਚ ਰਹੀਆਂ ਨੇ। ਲੰਗਰ ਪ੍ਰਸ਼ਾਦਾ ਚੱਲ ਰਿਹਾ, ਟੁੱਟ ਵਰਤ ਰਿਹਾ ਗੁਰੂ ਕਾ ਲੰਗਰ ਜੀ। ਸਾਰਿਆਂ ਨੂੰ ਮਹਾਰਾਜ ਜੀ ਖੁਸ਼ੀਆਂ ਖੇੜੇ ਬਖਸ਼ ਕੇ ਨਿਵਾਜਣ।
ਅਸੀਸ ਕੌਰ ਗੁਰਦੁਆਰਾ ਸਾਹਿਬ ਜਾਇਆ ਸੀ। ਹਾਂਜੀ, Diwali ਮਨਾ ਲਈ ਸੀ ਅਸੀਂ ਜੀ।
Bandi Chor Diwas ਤੇ Diwali ਸੈਲੀਬ੍ਰੇਟ ਕਰਨ ਗਿਆ ਸੀ।
ਹਾਂਜੀ।